ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੇ ਕੱਲ ਤੋਂ ਕਿਸਾਨਾਂ ਦੇ ਉੱਤੇ ਹੋ ਰਹੇ ਤਸ਼ੱਦਦ ਨੂੰ ਲੈ ਕੇ ਹਰ ਪਾਸੇ ਪੰਜਾਬ ਸਰਕਾਰ ਦੀ ਕਿਰਕਰੀ ਹੁੰਦੀ ਹੋਈ ਨਜ਼ਰ ਆ ਰਹੀ ਆ। ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਬਲਕਿ ਉੱਤਰ ਪ੍ਰਦੇਸ਼, ਤਾਮਿਲਨਾਡੂ, ਤੇਲੰਗਾਨਾ ਸਟੇਟ ਤੱਕ ਦੇ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਨਾਲ ਅਜਿਹਾ ਵਿਵਹਾਰ ਕਰਨ ਦੇ ਉੱਤੇ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। ਤਾਂ ਤੇਲੰਗਾਨਾ ਦੇ ਕਿਸਾਨਾਂ ਦੇ ਵੱਲੋਂ ਵੀ ਪੁਰਜੋਰ ਸ਼ਬਦਾਂ ਦੇ ਵਿੱਚ ਇਸ ਦੀ ਨਿਖੇਧੀ ਕੀਤੀ ਆ ਤੇ ਦੂਜੇ ਪਾਸੇ ਜੋ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਕੁੱਟਿਆ ਗਿਆ, ਉਹਨਾਂ ਦੇ ਵਿੱਚ ਕਈ ਕਿਸਾਨ ਅਜਿਹੇ ਵੀ ਨੇ ਜੋ ਪੈਂਤੀ ਸਾਲ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਕੇ ਆਏ ਨੇ। ਤਾਂ ਇੱਕ ਕਿਸਾਨ ਦੇ ਨਾਲ ਸਰਵਣ ਸਿੰਘ ਪੰਧੇਰ ਦੇ ਵੱਲੋਂ ਗੱਲਬਾਤ ਕੀਤੀ ਗਈ ਆ, ਜੋ ਪੈਂਤੀ ਸਾਲ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਕੇ ਆਏ ਨੇ, ਪਰ ਸੇਵਾਵਾਂ ਨਿਭਾਉਣ ਤੋਂ ਬਾਅਦ ਉਹੀ ਪੁਲਿਸ ਜਿਨ੍ਹਾਂ ਦੇ ਨਾਲ ਉਹ ਸੇਵਾਵਾਂ ਨਿਭਾ ਕੇ ਆਏ ਨੇ, ਉਹੀ ਵਰਦੀ ਵਾਲੇ, ਜੋ ਵਰਦੀ ਕਦੇ ਉਹ ਕਿਸਾਨ ਪਾਉਂਦਾ ਹੁੰਦਾ ਸੀ, ਪਰ ਉਹ ਆਪਣੀ ਧਰਤੀ ਦੇ ਨਾਲ ਜੁੜਿਆ ਰਿਹਾ ਕਿਸਾਨ, ਤਾਂ ਉਹਨਾਂ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਪੁਲਿਸ ਮੁਲਾਜ਼ਮ ਨੂੰ ਕੁੱਟਿਆ ਗਿਆ, ਸਾਬਕਾ ਪੁਲਿਸ ਮੁਲਾਜ਼ਮ ਨੂੰ ਕੁੱਟਿਆ ਗਿਆ, ਜੋ ਆਪਣੀ ਖੇਤੀ ਦੇ ਨਾਲ ਜੁੜਿਆ ਰਿਹਾ, ਆਪਣੀ ਜ਼ਮੀਨ ਦੇ ਨਾਲ ਜੁੜਿਆ ਰਿਹਾ। ਅੱਜ ਜ਼ਮੀਨਾਂ ਬਚਾਉਣ ਦੀ ਲੜਾਈ ਲੜ ਰਹੇ ਨੇ। ਤਾਂ ਬੀਤੇ ਕੱਲ ਗੁਰਦਾਸਪੁਰ ਦੇ ਪਿੰਡ ਭਰਥ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੇ ਲਈ ਕਿਸਾਨਾਂ ਨੂੰ ਤੜਕਸਾਰ ਭਾਜੜਾਂ ਪਵਾ ਦਿੱਤੀਆਂ ਪੁਲਿਸ ਦੇ ਵੱਲੋਂ। ਜ਼ਮੀਨ ਐਕਵਾਇਰ ਕਰਨ ਦੇ ਲਈ ਪੁਲਿਸ ਪਹੁੰਚਦੀ ਆ ਤਾਂ ਕਿਸਾਨ ਜਿਹੜੇ ਨੇ ਸਭ ਤੋਂ ਪਹਿਲਾਂ ਜਿਹੜੇ ਅੱਗੇ ਜਾਂਦੇ ਨੇ ਕਿਸਾਨ, ਉਹ ਕਿਸਾਨਾਂ ਦੇ ਨਾਲ ਸਰਵਣ ਸਿੰਘ ਪੰਧੇਰ ਦੇ ਵੱਲੋਂ ਗੱਲਬਾਤ ਕੀਤੀ ਗਈ ਆ। ਕਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਸ਼ੁਰੂ ਹੋਇਆ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਗੱਲਬਾਤ ਬਹਿਸਬਾਜ਼ੀ ਦੇ ਵਿੱਚ ਬਦਲ ਜਾਂਦੀ ਆ, ਉਹ ਪੂਰੀ ਗੱਲਬਾਤ ਸੁਣਾਉਂਦੇ ਆ। ਤੇ ਨਾਲ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਹੁਣ ਸਤਾਰਾਂ ਮਾਰਚ ਨੂੰ ਗੁਰਦਾਸਪੁਰ ਡੀਸੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਾਉਣ ਦਾ ਐਲਾਨ ਵੀ ਕਰ ਦਿੱਤਾ। ਸੁਣਾਉਂਦੇ ਤੁਹਾਨੂੰ।
ਜੀ, ਹੋਰ ਕੋਈ ਕਿਸਾਨ ਹੈਗਾ ਜਿਹੜਾ ਮੌਕੇ ਦਾ ਇੱਥੇ?
ਮੈਂ ਸੂਬਾ ਸਿੰਘ ਹੋਈ, ਮੈਂ- ਮੇਰਾ ਨਾਮ ਸੂਬਾ ਸਿੰਘ ਜੀ, ਪਿੰਡ ਭਰਥ।
ਹਾਂਜੀ, ਦੱਸੋ ਜੀ। ਸੂਬਾ ਸਿੰਘ ਹੈ ਤੁਹਾਡਾ ਨਾਂ? ਪਿੰਡ।
ਸਵੇਰੇ ਸਵੇਰੇ ਜਦੋਂ ਸਾਢੇ ਕੁ ਚਾਰ ਵਜੇ ਆਏ ਆ ਤੇ ਅਸੀਂ ਦੋ ਜਣੇ ਗਾੜੀ ਗਏ ਆ।
ਹੂੰ।
ਸਭ ਤੋਂ ਪਹਿਲਾਂ ਸਾਡੀਆਂ ਪੈਲੀਆਂ ਤੇ ਇਹਨਾਂ ਕਰਨ ਦਾ ਕੀਤਾ ਵਾ, ਤੇ ਉਹਦਾ ਡੀਐਸਪੀ ਸਭ ਮਤਲਬ ਬਹੁਤ ਉਹਦਾ ਗੰਦਾ ਵਿਵਹਾਰ ਸੀਗਾ, ਗਾਲਾਂ ਗੁਲਾਂ ਕੱਢ।
ਅੱਛਾ, ਠੀਕ ਹੈ। ਕੋਈ ਸਿਵਲ ਪ੍ਰਸ਼ਾਸਨ ਹੈਗਾ ਸੀ, ਕੋਈ ਐਸਡੀਐਮ ਕੋਈ
ਨਹੀਂ, ਉਹਲੇ ਉਹਲੇ ਹਨੇਰਾ ਸੀ, ਉਹਲੇ ਸਾਨੂੰ ਨਹੀਂ ਦਿਖਿਆ ਕੋਈ ਵੀ।
ਉਦੋਂ ਨਹੀਂ ਦਿਖਿਆ ਹੈਗਾ।
ਐਸਡੀਐਮ ਨਾਲ ਹੀ ਸਰ, ਮੈਂ ਵੇਖਿਆ।
ਅੱਛਾ, ਐਸਡੀਐਮ ਨਾਲ ਸੀਗਾ।
ਤੇ ਉਹਨਾਂ ਨੇ ਮਤਲਬ ਸਾਨੂੰ ਇਹਦੀਆਂ ਬਾਹਾਂ ਫੜ ਲਈਆਂ ਵਾ ਤੇ ਮੈਨੂੰ ਵੀ ਸੁੱਟ ਲਿਆ ਵਾ, ਜਦੋਂ ਦੋ ਹੀ ਜਣੇ ਸੀ ਅਸੀਂ।
ਹੂੰ। ਅੱਛਾ।
ਤੇ ਫਿਰ ਮੁੜ ਕੇ ਉਹਨਾਂ ਧੱਕੇ ਨਾਲ ਵਾਈ ਮੁਲਾਜ਼ਮ ਬਹੁਤ ਜ਼ਿਆਦਾ, ਘੱਟੋ ਘੱਟ ਵੀ ਹੋਊ ਤੇ ਪੰਦਰਾਂ ਸੌ ਦੇ ਲਾਗੇ ਮੁਲਾਜ਼ਮ ਹੋਊਗਾ ਜੀ।
ਅੱਛਾ, ਪੁਲਿਸ ਵੱਡੀ ਤਾਦਾਦ ਵਿੱਚ ਸੀਗੀ।
ਹਾਂਜੀ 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 ਹਾਂਜੀ।
ਠੀਕ ਆ, ਚਲੋ। ਤੇ ਤੁਸੀਂ ਨਹੀਂ ਕਿਹਾ ਵੀ ਯਾਰ ਸਾਡੇ ਤਾਂ ਪੈਸੇ ਦਿਓ ਪਹਿਲੋਂ, ਫਿਰ ਜ਼ਮੀਨ ਲੈ ਲਓ ਸਾਡੇ ਕੋਲ?
ਅਸੀਂ ਇੱਥੋਂ ਤੱਕ ਵੀ ਕਿਹਾ ਹਰਕ੍ਰਿਸ਼ਨ ਨੂੰ ਵੀ ਤੁਹਾਡੀ ਕਮਿਟਮੈਂਟ ਸਾਡੇ ਨਾਲ ਹੋਈ ਆ ਵੀ ਅਸੀਂ ਉਹਨਾਂ ਦੀਆਂ ਕ- ਕਬਜ਼ਾ ਕਰਨ ਆਉਣਾ ਜਿੰਨਾ ਪੈਸੇ ਲਏ ਆ।
ਹੂੰ। ਹਾਂ।
ਦੋ ਕੁ ਦਿਨ ਪਹਿਲਾਂ ਹੋਈ ਸੀ, ਇੱਥੇ ਆਏ ਸੀ, ਤੇ ਮੈਂ ਕਿਹਾ ਅਸੀਂ ਤਾਂ ਪੈਸੇ ਵੀ ਨਹੀਂ ਲਏ, ਤੁਹਾਨੂੰ ਸਾਡਾ ਪਤਾ ਵਾ।
ਹੂੰ। ਹਾਂ,
ਪਰ ਉਹ ਨਹੀਂ ਕਿਸੇ ਦੀ ਵੀ ਸੁਣਦਾ ਜੀ।
ਠੀਕ ਆ। ਆਪਣਾ ਨਾਂ ਕੀ ਆ?
ਸੂਬਾ ਸਿੰਘ ਨਾਂ ਜੀ ਮੇਰਾ ਵੀ।
ਸੂਬਾ ਸਿੰਘ। ਪਿੰਡ ਪਿੰਡ ਕਿਹੜਾ?
ਮੇਰੀ ਸਵਾ ਤਿੰਨ ਕਿੱਲੇ ਪੈਲੀ ਆਉਂਦੀ ਹੈ ਜੀ। ਭਰਥ ਜੀ।
ਪਿੰਡ ਭਰਥ ਦੇ ਸੂਬਾ ਸਿੰਘ ਜੀ ਆ। ਆ ਦੇਖ ਲਓ ਜੀ ਭਗਵੰਤ ਮਾਨ ਜੀ, ਜੇ ਸਰਦਾਰ ਸੂਬਾ ਸੋ ਦੀ ਆ ਕਿਸਾਨ ਆ ਜਿਨ੍ਹਾਂ ਨੇ, ਇਹਨਾਂ ਚੋਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਵੀ ਹੋਣੇ, ਚਲੋ ਸਾਡਾ ਕੋਈ ਰੌਲਾ ਨਹੀਂ, ਕੋਈ ਜਿਹਨੂੰ ਮਰਜ਼ੀ ਵੋਟ ਪਾਵੇ। ਤੇ ਅੱਜ ਤੁਸੀਂ ਕੀ ਕਹਿ ਲਓ ਵੀ ਵਿਕਾਸ ਦੇ ਨਾਂ ਤੇ ਆਏ ਸੀਗੇ, ਔਰ ਜੋ ਤੁਸੀਂ ਹਸ਼ਰ ਕਿਸਾਨਾਂ ਨਾਲ ਕੀਤਾ ਵਾ ਇਹ ਦਿਖ ਰਿਹਾ। ਔਰ ਜੇ ਜੇ ਸੂਬਾ ਸਿੰਘ ਦੀ ਗੱਲ ਸੁਣਦੇ ਹੋ, ਜਾਂ ਇਹ ਤੋਂ ਪਹਿਲਾਂ ਕਿਹੜਾ ਕਿਸਾਨ ਸੀਗਾ ਆਪਣਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਇਹ ਪੰਜਾਬ ਪੁਲਿਸ ਦੇ ਵਿੱਚ ਸੇਵਾ ਕਰਕੇ ਵੀ ਸਬ ਇੰਸਪੈਕਟਰ ਆਇਆ ਵਾ।
ਪੈਂਤੀ ਸਾਲ।
ਔਰ ਜੇ ਤੁਹਾਨੂੰ ਮਾੜਾ ਮੋਟਾ ਕਿਤੇ ਕਿਸਾਨਾਂ ਮਜ਼ਦੂਰ ਦਾ ਆਰਡਰ ਤੇ ਤੁਸੀਂ ਦਿੱਤੇ ਆ, ਫਿਰ ਤੁਹਾਨੂੰ ਕੀ ਹੇਜ ਹੋਊ? ਤੋ ਅਸੀਂ ਕਹਿੰਦੇ ਜੇ ਇਸ ਮੁਲਕ ਦੇ ਵਿੱਚ ਕੋਈ ਅਮਨ ਕਾਨੂੰਨ ਹੈਗਾ ਔਰ ਜੇ ਕੋਈ ਇਹਦੀ ਵਿਰੋਧੀ ਧਿਰ ਜੀਂਦੀ ਆ, ਆ ਪ੍ਰਤਾਪ ਸਿੰਘ ਬਾਜਵਾ ਇਸੇ ਇਹ ਇਲਾਕੇ 'ਚ ਹੀ ਆ, ਨਾਲ ਹੀ ਹੁੰਦਾ ਵਾ। ਔਰ ਇਹ ਇਹ ਇੱਕ ਦੇ ਕੁੰਦੇ ਤੱਕ ਨਹੀਂ ਹੈਗਾ ਜਿਹੜੇ ਕਹਿੰਦੇ ਇਹ ਕਿਸਾਨਾਂ ਦੀ, ਕਹਿੰਦੇ ਵੀ ਹੁਣ ਗਾਹਾਂ ਸਾਨੂੰ ਵਾਰੀ ਦੇ ਦਿਓ, ਤੇ ਮੂੰਹ ਸੀ ਕੇ ਬੈਠੀ ਆ ਕਾਂਗਰਸ, ਕਦੇ ਬੋਲਦੀ ਨਹੀਂ ਹੈਗੀ। ਜੇ ਮਾੜਾ ਮੋਟਾ ਕਿਤੇ ਇਸ ਮੁਲਕ ਵਿੱਚ ਕੋਈ ਅਮਨ ਕਾਨੂੰਨ ਜਾਂ ਲਾਅ ਐਂਡ ਆਰਡਰ ਬਚਿਆ ਤਾਂ ਇਹਨਾਂ ਦੀ ਗੱਲ ਸੁਣੋ। ਪਹਿਲੋਂ ਇਹਨਾਂ ਦੇ ਖਾਤਿਆਂ ਵਿੱਚ ਜੋ ਮਾਰਕੀਟ ਰੇਟ ਦਾ ਵਾ ਇੱਕ ਕਰੋੜ ਵੀਹ ਲੱਖ ਰੁਪਇਆ ਪਾਓ, ਫਿਰ ਤੁਹਾਨੂੰ ਕੋਈ ਨਹੀਂ ਰੋਕਦਾ ਹੈਗਾ, ਨਾ ਸਾਡਾ ਲੈਣਾ ਦੇਣਾ ਹੈਗਾ। ਪਰ ਜੇ ਤੁਸੀਂ ਧੱਕੇ ਨਾਲ ਜ਼ਬਰ ਨਾਲ ਜ਼ਮੀਨਾਂ ਖਿੱਚੋਗੇ ਔਰ ਸੱਤ ਸੱਤ ਕਿਸਾਨਾਂ ਨੂੰ ਜ਼ਖਮੀ ਕਰੋਗੇ, ਫਿਰ ਭਾਈ ਹਰ ਥਾਂ ਤੇ ਕਿਉਂ ਨਹੀਂ ਸਰਕਾਰ ਵੱਡੀ ਆ, ਫੈਸਲਾ ਕਰਿਆ ਕਿੰਨੇ ਕੁ ਖਲੋਤੇ ਆ। ਆ ਤੁਹਾਡੇ ਕੋਲ ਫੋਰਸ ਆ, ਤੁਹਾਡੇ ਕੋਲ ਮਾਰੂ ਹਥਿਆਰ ਆ, ਵਿਛਾਓ ਲਾਸ਼ਾਂ ਦੇ ਸਥਰ ਤੇ ਲੈ ਜਾਓ ਪੰਜਾਬ ਦੀਆਂ ਜ਼ਮੀਨਾਂ। ਅਸੀਂ ਕਿਸਾਨਾਂ ਨੂੰ ਵੀ ਕਹਿੰਦੇ ਆ ਕੱਲੇ ਕੱਲੇ ਕੁੱਟੇ ਜਾਓਗੇ। ਆ ਅੱਜ ਤਾਂ ਕਹਿੰਦੇ ਭਾਰਤ ਮਾਲਾ ਯੋਜਨਾ ਤਹਿਤ ਇੱਕ ਸੜਕ ਨਿਕਲ ਰਹੀ ਆ ਜਿਹੜੀ ਦਸ ਫੁੱਟ ਉੱਚੀ ਚੱਲ ਰਹੀ ਆ, ਜਿੱਥੇ ਆਮ ਲੋਕਾਂ ਦਾ ਲੈਣਾ ਦੇਣਾ ਵੀ ਕੋਈ ਨਹੀਂ। ਇਹ ਤੁਹਾਨੂੰ ਖੇਤਾਂ ਚੋਂ ਬਾਹਰ ਕੱਢਣਗੇ, ਮੋਦੀ ਵੀ ਇਹ ਕਰਨਾ ਚਾਹੁੰਦਾ, ਇਸੇ ਕਰਕੇ ਦਿੱਲੀ ਅੰਦੋਲਨ ਦੋ ਲੜ ਰਹੇ ਆ। ਸੋ ਲੋਕਾਂ ਨੂੰ ਇੱਕ ਤਾਂ ਜਿਹੜਾ ਅਫਸਰ, ਅਸੀਂ ਨਹੀਂ ਕਹਿੰਦੇ ਕੋਈ ਅਫਸਰ ਨਾਲ ਸਾਡੀ ਨਿੱਜੀ ਆ, ਕਿਉਂਕਿ ਇਹ ਭਗਵੰਤ ਮਾਨ ਸਰਕਾਰ ਦੇ ਆਰਡਰਾਂ ਤਹਿਤ ਹੋਇਆ ਵਾ, ਪਰ ਅਜਿਹਾ ਅਫਸਰ ਜਿਹੜਾ ਨਿੱਜੀ ਤੌਰ ਤੇ ਆਪਣਾ ਫਾਇਦਾ ਚੱਕਣ ਲਈ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੇ, ਡਿਪਟੀ ਹਰਕ੍ਰਿਸ਼ਨ ਸਿੰਘ।